ਤਿਆਨੋ ਕਿ ਅਗਰੀਵਲੇ ਕੋਲੋਂ ਕੋਈ ਨਹੀਂ ਜੀ ਜਿ세 ਨਾਇ ਨੇ ਤੁਹਾਡਾ ਪਰਮਾਨਾ ਸਾਰਿਆਂ ਨੂੰ ਪਤਾ ਹੈ ਮੈਂ ਐਡਮਿੰਟਨ 1:30 ਵਜੇ ਤੇ ਪਹੁੰਚੀ ਹੋਈ ਆ ਆਈ ਵਾਸ ਵੇਟਿੰਗ ਫॉर ਯੂ ਗਾਇਸ ਔਰ ਅਗਰ ਮੈਂ ਇੱਥੇ ਜਵਾਬ ਦੇਣ ਲਈ ਆਈ ਆ ਸਿਰਫ ਤੁਹਾਡੇ ਆਈ ਡੋ ਨੋ ਐਨੀਵਨ ਮੈਨੂੰ ਕਿਸੇ ਬਾਰੇ ਕੋਈ ਨਹੀਂ ਪਤਾ ਜੇ ਮੈਂ ਇੱਥੇ ਖੜੀ ਆ ਮੈਂ ਸਿਰਫ ਆਪਣੀ ਆਡੀਅੰਸ ਦੇ ਕਰਕੇ ਖੜੀ ਆ ਤੁਹਾਡੇ ਕਰਕੇ ਖੜੀ ਆ ਔਰ ਦੂਸਰੀ ਗੱਲ ਵੈਸੇ ਮੈਂ ਜਵਾਬ ਦੇ ਨਹੀਂ ਹੈਗੀ ਜਵਾਬ ਦੇ ਇਹ ਹੈਗੇ ਆ ਐਗਜ਼ੈਕਟਲੀ 1:30 ਵਜੇ ਮੈਂ ਐਡਮਿੰਟਨ ਦੇ ਵਿੱਚ ਪਹੁੰਚ ਚੁੱਕੀ ਸੀ ਆਈ ਵਾਸ ਵੇਟਿੰਗ ਫਾਰ ਹੋਟਲ ਰੂਮ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਪਹੁੰਚੀ ਦੂਸਰੀ ਗੱਲ ਦੂਸਰੀ ਗੱਲ ਮੇਰੇ ਕੋਲ ਪੌਣੇ 3 ਵਜੇ ਹੋਟਲ ਦੀ ਲੋਕੇਸ਼ਨ ਪਹੁੰਚੀ ਆ ਮੈਨੂੰ ਲੱਗਦਾ ਕੁੜੀਆਂ ਨੂੰ ਪਤਾ ਹੀ ਹੋਣਾ ਕਿ ਤਿਆਰ ਹੋਣ ਨੂੰ ਕਿੰਨਾ ਸਮਾਂ ਲੱਗਦਾ बाकी कोई नहीं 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 प्लीज होटल वाले बैठ कर रहे थे मैंने कोई डर नहीं है देना देखो मैं बाहर बैठे मेरे दो तो फ्रेंड्स बैठ कर रहे थे सो ऐसा नहीं तबीयत नहीं ठीक सी मैंने नहीं पता मेरी तबीयत बिल्कुल ठीक है मैंने कोई नहीं बोला अच्छा मैं क्या हूँ सच्ची दासी मेरी तबीयत बिल्कुल ठीक सी I was bit tired देखो काल सुनो मेरी मैं जैसे खड़ी हूँ मतलब देखा के खड़ी हूँ मैंने किसी ना कोई मतलब नहीं है ना ਸਾਰੇ ਤਰ੍ਹਾਂ ਚਾਹੁੰਦੇ ਮੇਰਾ ਇੱਥੇ ਆ ਕੇ ਜਵਾਬ ਦੇਣਾ ਨਹੀਂ ਬਣਦਾ ਇੱਥੇ ਆ ਕੇ ਮੇਰਾ ਜਵਾਬ ਦੇਣਾ ਨਹੀਂ ਬਣਦਾ ਮੈਂ ਮੈਂ ਇਹ ਆਪਦੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਵੇਟ ਕਰ ਰਹੀ ਸੀ ਵੀ ਉਹ ਆਉਣਗੇ ਤੇ ਉਹਨਾਂ ਨਾਲ ਆਵਾਂਗੇ ਦੂਜਾ ਇਹ ਪੇਮੈਂਟ ਲੈਬ ਨਾਲ ਸੈਲਿਸਰੇਗੀ ਹੋਟਲ ਤੋਂ ਹਾਂਜੀ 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 ਅਸੀਂ ਪੇ ਕਰਤਾ ਸੀਗਾ ਇਹਨਾਂ ਦੇ ਫੰਕਸ਼ਨ ਇਹ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ ਦਗਾ ਨਹੀਂ ਬਣਦਾ ਇੱਥੇ ਆ ਕੇ ਮੇਰਾ ਜਵਾਬ ਨਹੀਂ ਬਣਦਾ ਮੈਂ ਮੈਂ ਸਿਰ ਇਹ ਆਪਦੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਵੇਟ ਕਰ ਰਹੀ ਸੀ ਵੀ ਉਹ ਆਉਣਗੇ ਤੇ ਉਹਨਾਂ ਨਾਲ ਆਵਾਂਗੇ ਦੂਜਾ ਇਹ ਪੇਮੈਂਟ ਲੈਣਾ ਹੈ ਬਨਾ ਖੈਲਨੀ ਸਰਾਜੀ ਹੋਟਲ ਤੋਂ ਹਾਂਜੀ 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 ਅਸੀਂ ਪੇ ਕਰਤਾ ਸੀਗਾ ਇਹਨਾਂ ਦੇ ਕੋਈ ਫਰੈਂਡ ਆਏ ਹੋਏ ਸੀ ਇੱਕ ਇੱਕ ਵਾਰ ਇਹ ਆਪਾਂ ਕਿਸੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਵੇਟ ਕਰ ਰਹੇ ਸੀ ਉਹ ਤਾਂ ਇੱਕ ਦਿਨ ਖੜ ਕੇ ਹੈਂਡਲ ਫੜ ਕੇ ਹਾ ਕਰਵਾਉਂਦਾ ਅਣਕੇ ਕਹਿੰਦਾ ਫੁਰਤੀ ਤੇਰੀ ਦੇ ਮੈਨੂੰ ਨਿੰਮਟ ਕਣ ਪੱਟਗੇ ਦੁਜਲਾਟ ਦਾ ਕੋਪਰਾ ਹੱਗੇ ਨੀ ਮੇਰੇ ਪਿੰਡ ਦੇ ਕਿਹੜੇ ਮਾਰਨਾ ਮੁੰਡਾ ਬਿਨਾ ਬਜਾਤਾ ਹੁਸਿਲਾਈ ਮੈਂ ਵੀ ਦੇਖਦੀ Okay, thank you so much. Thank you. Enjoy your day.